ਜੋ ਅੱਜ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਨੀਸ਼ ਸਿਸੋਦੀਆ ਜੀ ਜੋ ਪੰਜਾਬ ਦੇ ਪ੍ਰਭਾਰੀ ਨੇ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੇ ਜੋ ਜ਼ਿੰਮੇਵਾਰੀ ਅੱਜ ਮੇਰੇ ਝੋਲੀ ਪਾਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਆਪਣੀ ਪੂਰੀ ਹਾਈ ਕਮਾਂਡ ਦਾ ਇਸ ਚੀਜ਼ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਪਰਿਵਾਰ ਉੱਤੇ ਫਾਦਰ ਸਾਹਿਬ ਦੀ ਮਿਹਨਤ ਨੂੰ ਅੱਗੇ ਦੇਖਦੇ ਹੋਏ, ਮੇਰੀ ਮਿਹਨਤ ਨੂੰ ਅੱਗੇ ਦੇਖਦੇ ਹੋਏ ਅੱਜ ਇਹ ਜ਼ਿੰਮੇਵਾਰੀ ਮੇਰੀ ਝੋਲੀ ਪਾਈ ਆ। ਮੈਂ ਪੂਰੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਮੈਂ ਇਹਨਾਂ ਨੂੰ, ਪੂਰੀ ਪੰਜਾਬ ਫਗਵਾੜੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਜੋ ਫਗਵਾੜੇ ਦੇ ਬਿਹਤਰੀ ਦੇ ਕੰਮ ਹੋਣਗੇ, ਜੋ ਵਿਕਾਸ ਦੇ ਕੰਮ ਹੋਣਗੇ, ਜੋ ਲੋਕਾਂ ਦੇ ਹਿੱਤਾਂ ਦੇ ਕੰਮ ਹੋਣਗੇ, ਜਿਵੇਂ ਫਾਦਰ ਸਾਹਿਬ ਨੇ ਪਿਛਲੇ 40 ਸਾਲ ਤੋਂ ਫਗਵਾੜੇ ਦੀ ਸੇਵਾ ਕੀਤੀ ਆ, ਮੈਂ ਉਸੇ ਤਰ੍ਹਾਂ ਆਪਣੀ ਤਨਦੇਹੀ ਦੇ ਨਾਲ, ਆਪਣੀ ਪੂਰੀ ਇਮਾਨਦਾਰੀ ਦੇ ਨਾਲ, ਆਪਣੀ ਪੂਰੀ ਮਿਹਨਤ ਦੇ ਨਾਲ ਲੋਕਾਂ ਦੀ ਸੇਵਾ ਇਸੇ ਤਰ੍ਹਾਂ ਕਰਦਾ ਰਹਾਂਗਾ ਜੀ।
ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿਉਂਕਿ ਮੇਰੇ ਛੋਟੇ ਵੀਰ ਹਰਨੂਰ ਸਿੰਘ ਹਰਜੀ ਮਾਨ ਨੂੰ ਫਗਵਾੜਾ ਦਾ ਹਲਕਾ ਇੰਚਾਰਜ ਲਗਾਇਆ ਗਿਆ ਔਰ ਮੈਂ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਔਰ ਸਾਡੇ ਜਿਹੜੇ ਮੇਅਰ ਆ ਰਾਮਪਾਲ ਉੱਪਲ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਈ ਕਮਾਨ ਦਾ, ਖਾਸ ਤੌਰ ਤੇ ਜਿਨ੍ਹਾਂ ਨੇ ਇੱਕ ਮਿਹਨਤ ਦੇਖ ਕੇ ਸਾਡੇ ਛੋਟੇ ਵੀਰ ਨੇ ਜਦ ਦੀ ਆਮ ਆਦਮੀ ਪਾਰਟੀ ਜੁਆਇਨ ਕੀਤੀ, ਉਸ ਤੋਂ ਬਾਅਦ ਮਿਹਨਤ ਹੀ ਕੀਤੀ ਆ, ਚਾਹੇ ਜਿਮਨੀ ਚੋਣ ਸੀ, ਚਾਹੇ ਲੋਕ ਸਭਾ ਸੀ, ਚਾਹੇ ਕਾਰਪੋਰੇਸ਼ਨ ਸੀ, ਔਰ ਮਿਹਨਤ ਦਾ ਜਿਹੜਾ ਫਲ ਅੱਜ ਸਾਡੇ ਛੋਟੇ ਵੀਰ ਨੂੰ ਮਿਲਿਆ। ਔਰ ਮੈਂ ਸਾਰੇ ਵਰਕਰਾਂ ਨੂੰ ਅੱਜ ਤੁਹਾਡੇ ਰਾਹੀਂ, ਇੱਕ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦਾ ਵੀ ਅੱਜ ਤੋਂ ਤੁਸੀਂ ਤਿਆਰੀ ਕਰ ਲਓ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਰੇ ਵਰਕਰਾਂ ਨੂੰ ਵੀ ਅੱਜ ਤੋਂ ਤਿਆਰੀ ਕਰ ਲਓ, 2027 ਦੇ ਵਿੱਚ ਫਗਵਾੜੇ ਦਾ ਜਿਹੜਾ ਆਪਾਂ ਹਰਨੂਰ ਸਿੰਘ ਹਰਜੀ ਮਾਨ ਨੂੰ ਆਪਾਂ ਮੇਅਰ ਬਣਾਉਣਾ, ਐਮਐਲਏ ਬਣਾਉਣਾ। ਔਰ ਜਿਹੜਾ ਤੁਹਾਡੀ ਸਾਰਿਆਂ ਦੀ ਮਿਹਨਤ ਦਾ ਸਦਕਾ ਇਹ ਖੁਸ਼ੀ ਆ, ਇਹ ਮੇਰੇ ਮਨ ਨੂੰ ਖੁਸ਼ੀ ਕਿਉਂਕਿ ਮੇਰਾ ਛੋਟਾ ਵੀਰ ਜਿਹੜਾ ਹਰਨੂਰ ਹਰਜੀ ਮਾਨ ਹਲਕਾ ਇੰਚਾਰਜ ਬਣਿਆ, ਇਹ ਐਮਐਲਏ ਬਣ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਮੇਰਾ ਛੋਟਾ ਵੀਰ, ਮੇਰਾ ਬੇਟੇ ਦੇ ਸਮਾਨ ਜਿਹੜਾ ਹਰਜੀ ਮਾਨ ਹੈ, ਜਿਹਨੂੰ ਬਹੁਤ ਹੀ ਵੱਡਾ ਅਹੁਦਾ ਜਿਹੜਾ ਕਿ ਅੱਜ ਹਲਕਾ ਇੰਚਾਰਜ ਦਾ ਦਿੱਤਾ ਗਿਆ ਹੈ, ਇਹ ਸਿਰਫ ਉਹਦੀ ਮਿਹਨਤ ਹੀ ਹੈ। ਮੈਂ ਹੁਣ ਇਹਦੇ ਚ ਕੀ ਤੁਹਾਨੂੰ ਕਹਾਂ, ਇਹਨੂੰ ਅੱਧੀ ਰਾਤ ਨੂੰ ਵੀ ਫੋਨ ਕਰ ਲਓ ਤੇ ਅੱਧੀ ਰਾਤ ਨੂੰ ਵੀ ਇਹ ਤਤਪਰ ਰਹਿੰਦਾ ਕੰਮ ਕਰਨ ਦੇ ਲਈ। ਕਦੀ ਏਦਾਂ ਨਹੀਂ ਹੋਇਆ ਕਿ ਉਹਨੇ ਫੋਨ ਨਹੀਂ ਚੱਕਿਆ। ਜੇ ਚੱਕਿਆ, ਨਹੀਂ ਵੀ ਚੱਕਿਆ ਤੇ ਉਹਨੇ ਬੈਕ ਕਾਲ ਜ਼ਰੂਰ ਕਰਨੀ ਹੈ। ਅੱਜ ਉਹਦੀ ਮਿਹਨਤ ਦੇ ਨਤੀਜੇ ਆਪਾਂ ਇੱਥੇ ਖੜੇ ਆ ਕਿ ਅੱਜ ਉਹਨੂੰ ਹਲਕਾ ਇੰਚਾਰਜ ਬਣਾਇਆ ਗਿਆ। ਇੱਥੇ ਜਿੱਥੇ ਹੀ ਮੈਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉੱਥੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਉਹਨਾਂ ਦੀ ਮਿਹਨਤ ਨੂੰ ਦੇਖ ਕੇ ਉਹਨਾਂ ਦੇ ਘਰ ਇੱਕ ਹੋਰ ਬੂਟਾ ਲਾ ਦਿੱਤਾ ਹੈ। ਜਿੱਥੇ ਪਹਿਲੇ ਜੋਗਿੰਦਰ ਸਿੰਘ ਮਾਨ ਜੀ ਕੰਮ ਕਰਦੇ ਸੀ, ਅੱਜ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ ਹਰਜੀ ਮਾਨ ਹੈ। ਔਰ 2027 ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਪੂਰੇ ਫਗਵਾੜਾ ਵਾਸੀ ਇਹਨਾਂ ਨੂੰ ਵੋਟਾਂ ਪਾ ਕੇ ਤੇ ਐਮਐਲਏ ਬਣਾਉਣਗੇ ਤੇ ਅਸੀਂ ਇਹਨਾਂ ਦੇ ਨਾਲ ਹਰ ਵੇਲੇ ਦਿਨ ਰਾਤ ਖੜੇ ਆ। ਜਦੋਂ ਸਾਡੀ ਲੋੜ ਪੈਗੀ, ਅਸੀਂ ਇਹਨਾਂ ਦੇ ਨਾਲ ਹੀ ਆ। ਧੰਨਵਾਦ।